ਕਮੈਂਟਾਂ ਤੋਂ ਜੰਗ ਸ਼ੁਰੂ ਹੋਈ ਤੇ ਪੱਗਾਂ ਤੱਕ ਪਹੁੰਚ ਗਈ। ਧੀਆਂ ਭੈਣਾਂ ਨੂੰ ਬੜੀ ਹੀ ਭੱਦੀ ਸ਼ਬਦਾਵਲੀ ਵਰਤੀ, ਜਾਤੀ ਸੂਚਕ ਇਹੋ ਜਿਹੇ ਮਤਲਬ ਸ਼ਬਦ ਵਰਤੇ। ਉਹ ਕੁਝ ਕੁ ਚੁਣਿੰਦਾ ਬੰਦਿਆਂ ਦੇ ਵਿੱਚ ਇਹ ਘਟੀਆ ਮਾਨਸਿਕਤਾ ਵੀ ਘਰ ਕਰ ਗਈ ਹੈ ਕਿ ਚਾਰ ਜਮਾਤਾਂ ਪੜ੍ਹ ਜ਼ਰੂਰ ਗਏ ਨੇ, ਪਰ ਉਹਨਾਂ ਚੋਂ ਜਾਤ ਪਾਤ ਵਾਲਾ ਕਿੱਲਾ ਅੱਜ ਵੀ ਨਹੀਂ ਗਿਆ।
ਪਤਾ ਕਹਿੰਦਾ ਚੂਹਾ ਕੁੱਤਾ ਚੂਹਾ ਪੈਰ ਦੀ ਜੁੱਤੀ ਗੋਹੇ 'ਚ ਪਾਉਣ ਵਾਲਾ ਚੂਹਾ ਹੁੰਦਾ ਈ। ਜਿਹੜਾ ਚੂਹਾ ਹੁੰਦਾ ਨਾ, ਪੈਰ ਦੀ ਜੁੱਤੀ ਹੁੰਦਾ ਵਾ, ਉਹ ਭੱਜਦਾ ਗੋਹੇ ਵਾਲੇ ਅੰਦਰ। ਉਹ ਜੱਟ ਦੇ ਘਰ ਆਵੇ ਤੇ ਗੋਹੇ ਵਾਲੇ ਅੰਦਰ ਭੱਜਦਾ।
ਉਹ ਹੁਣ ਸਰਪੰਚ ਨੂੰ ਪੁੱਛੋ ਜਾ ਕੇ, ਜਿਹੜਾ ਕਹਿੰਦਾ ਸੀ ਤੂੰ ਬਾਹਰ ਨਿਕਲ, ਤੂੰ ਬਾਹਰ ਨਿਕਲ, ਜਿੱਦਣ ਫਿਰ ਅਸੀਂ ਗਏ ਸੀ ਫਿਰ ਬਾਹਰ ਨਿਕਲਿਆ ਕਿਉਂ ਨਹੀਂ?
ਤੇ ਪਿੰਡ ਜਾ ਕੇ ਵੇਖ ਲਈ, ਤੇ ਪਿੰਡੋਂ ਬਾਹਰ ਤੇ ਆਓ, ਹੁਣ ਕਿੱਧਰ ਆਉਂਦੇ ਜੇ? ਛੇਤੀ ਨਿਕਲ ਆਏ ਪਿੰਡੋਂ ਬਾਹਰ।
ਉੱਥੇ ਸਾਰਾ ਹੀ ਮਜ਼ਦੂਰ ਵਰਗ, ਮਜ਼੍ਹਬੀ ਸਿੱਖ ਸਮਾਜ ਪਹੁੰਚਿਆ ਸੀ ਉੱਥੇ ਤੇ ਕਹਿੰਦੇ ਸੀ ਮਿੱਤਰਾ ਫਿਰ ਆ ਬਾਹਰ, ਆਇਆ ਕਿਉਂ ਨਹੀਂ? ਹੁਣ ਚੀਕਾਂ ਵੱਜੀਆਂ ਪਈਆਂ ਇਹਨਾਂ ਦੀਆਂ। ਰਾਜਨੀਤੀ ਬੰਦਿਆਂ ਨੇ ਇਹ ਜਾਤ ਪਾਤ ਦੀ ਅੱਗ ਲਾ ਦਿੱਤੀ, ਸਾਡੇ ਧਾਰਮਿਕ ਆਗੂਆਂ ਨੇ ਭਾਈ ਸਾਹਿਬ ਅੱਗ ਲਾ ਦਿੱਤੀ। ਜੇ ਇਹ ਸਾਡਾ ਪੰਜਾਬ ਦਾ ਪੀਪੀਐਸ ਆਈਪੀਐਸ ਅਫਸਰ ਚਾਵੇ ਨਾ ਤੇ ਇਹ ਜਾਤ ਪਾਤ ਦਾ ਕਿੱਲਾ ਕੱਢ ਸਕਦਾ ਧੌਣ ਦੇ ਵਿੱਚੋਂ। ਜੇ ਕੋਈ ਫੁੱਲ ਨੂੰ ਫੁੱਲ ਤੇ ਕੰਡੇ ਨੂੰ ਕੰਡਾ ਕਵੇ। ਜੇ ਕਿਨੇ ਸੋਚਿਆ ਕਿ ਨਹੀਂ ਭਾਈ ਮੈਂ ਤਾਂ ਜੱਟ ਆ ਤੇ ਮੈਂ ਜੱਟਾਂ ਦਾ ਸਾਥ ਦੇਣਾ, ਤੇ ਫਿਰ ਉਹ ਅਫਸਰ ਮਾੜਾ। ਅੱਗ ਲਾਈ ਆ ਰਾਜਨੀਤਿਕ ਲੋਕਾਂ ਨੇ, ਅੱਗ ਲਾਈ ਆ ਧਾਰਮਿਕ ਆਗੂਆਂ ਨੇ, ਲੰਮਿਆਂ ਦਾੜ੍ਹੀਆਂ ਵਾਲੇ ਨੇ। ਅਸੀਂ ਕੱਟੀਆਂ ਦਾੜ੍ਹੀਆਂ ਵਾਲੇ ਇਹਨੂੰ ਖਤਮ ਕਰਾਂਗੇ ਪੰਜਾਬ ਦੇ ਵਿੱਚੋਂ। ਅੱਜ ਕਿਤੇ ਪੰਜਾਬ ਪੁਲਿਸ ਇਹ ਸਹੁੰ ਖਾ ਲੇ, ਪੰਜਾਬ ਦਾ ਡੀਜੀਪੀ ਸਹੁੰ ਖਾ ਲੇ, ਮਤਲਬ ਇਹ ਵਾਲਾ ਕਹਾ ਵੀ ਮੈਂ ਖਤਮ ਕਰਨਾ ਜਾਤੀਵਾਦ ਦਾ ਕੀੜਾ ਪੰਜਾਬ ਚੋਂ, ਮਿੱਤਰਾ ਮਿੰਟ 5 ਲੱਗਦੇ ਆ, ਮਿੰਟ 5।
ਤੁਸੀਂ ਗਿਆਨੀ ਹਰਪ੍ਰੀਤ ਸਿੰਘ ਦੇ ਹੱਕ 'ਚ ਰਹੇ ਸੀ, ਉਸ ਤੋਂ ਬਾਅਦ ਫਿਰ ਵੀਡੀਓ ਸਾਹਮਣੇ ਆ ਗਈ ਜਿਸ ਵਿੱਚ ਉਹਨਾਂ ਵੱਲੋਂ ਬਹੁਤ ਭੱਦੀ ਸ਼ਬਦਾਵਲੀ ਇਸਤੇਮਾਲ ਕੀਤੀ ਗਈ। ਹਾਲਾਂਕਿ ਪਹਿਲਾਂ ਵਿਰਸਾ ਸਿੰਘ ਵਲਟੋਹਾ ਨੇ ਕੀਤੀ ਤੇ ਹੁਣ ਇੱਕ ਹੋਰ ਅਕਾਲੀ ਆਗੂ ਨੇ ਕਰਤੀ।
ਉਹ ਤਾਂ ਬਸ ਹੁਣ ਮੇਰੇ ਖਿਆਲ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਤੋਂ ਹੁਣ ਉਹ ਇਹੋ ਜਿਹੇ ਬੁਲਾਰੇ ਰਹਿ ਹੀ ਨਹੀਂ ਗਏ ਵੀ ਆਮ ਬੰਦੇ ਨੂੰ ਚਾੜ੍ਹ ਦਿੰਦੇ ਜਿਹਨੂੰ ਪਤਾ ਨਹੀਂ ਮੈਂ ਬੋਲਣਾ ਕੀ ਆ। ਹੁਣ ਮਰਾਸੀ ਕਹਿ ਕੇ ਸੰਬੋਧਨ ਕੀਤਾ ਤੇ ਜਿੱਦਣ ਵੋਟਾਂ ਲੈਣੀਆਂ ਨਾ, ਮਰਾਸੀ ਭਰਾਓ ਤੁਹਾਡੇ ਘਰਾਂ 'ਚ ਇਹਨਾਂ ਨੇ ਆਉਣਾ ਵਾ। ਜਿਹੜਾ ਤੁਸੀਂ ਉਹ ਕੱਢਦੇ ਹੁੰਦੇ ਨਾ ਹਥਿਆਰ, ਤਿਆਰ ਬਰ ਤਿਆਰ ਰੱਖਿਓ ਤੇ ਇਹਨਾਂ ਨੂੰ ਪੁੱਛਾਂਗੇ ਇਹਨਾਂ ਨੂੰ ਕਿ ਮਿੱਤਰ ਦੱਸ ਪਹਿਲਾਂ ਪਹਿਲਾਂ ਤੇ ਉਹਦਾ ਹਿਸਾਬ ਦਿਓ, ਵੋਟਾਂ ਤੁਹਾਨੂੰ ਬਾਅਦ 'ਚ ਦੇਵਾਂਗੇ ਅਸੀਂ। ਇਹਨਾਂ ਨਾਲ ਰੱਬ ਰੁੱਸਿਆ ਹੋਇਆ, ਰੱਬ ਨੂੰ ਮਨਾਉਣ ਦੀ ਗੱਲ ਕਰਨ, ਇਹ ਤੋੜ ਤੋੜ ਮਰੋੜ ਜਿਹੜੇ ਨਾ
ਰੱਬ ਨੂੰ ਮਨਾ ਤੇ ਰਹੇ, ਕਦੀ ਝਾੜੂ ਮਾਰਦੇ ਨਜ਼ਰ ਆਉਂਦੇ, ਕਦੀ ਕਹਿੰਦੇ ਨੇ ਆ ਕਿ ਸਿਕਿਉਰਟੀਆਂ ਕਰਦੇ ਹੋਏ ਨਜ਼ਰ ਆਉਂਦੇ, ਕਦੀ ਸੇਵਾਦਾਰ ਦੀ ਵਰਦੀ ਪਾ ਕੇ ਬਾਹਰ ਬੈਠੇ ਹੋਏ ਨਜ਼ਰ ਆਉਂਦੇ।
ਇਹ ਤਾਂ ਦੁਨੀਆ ਸਾਹਮਣੇ ਆ ਨਾ, ਕਦੇ ਇੱਧਰ ਪਲਸਤਰ ਲਾ ਲਿਆ ਤੇ ਕਦੇ ਥੱਲੇ ਲਾ ਲਿਆ, ਕਦੇ ਉੱਤੇ ਲਾ ਲਿਆ, ਇਹ ਦੁਨੀਆਦਾਰੀ ਆ, ਪਰ ਇਹਦੇ ਅੰਦਰ ਚਤਰਾਈ ਆ। ਜੇ ਤੁਸੀਂ ਰੱਬ ਨੂੰ ਮਨਾਉਣਾ ਨਾ ਤਾਂ ਫਿਰ ਜਿਹੜੇ ਤੁਹਾਡੇ ਇਹ ਆਲੇ ਦੁਆਲੇ ਕੜਛੇ ਖੜਕਣ ਡੇ ਨਾ, ਇਹਨਾਂ ਨੂੰ ਮਾਂਜਣਾ ਪੈਣਾ, ਔਰ ਰੇਤੇ ਨਾਲ ਨਹੀਂ, ਇਹਨਾਂ ਨੂੰ ਤਾਂ ਮੇਰੇ ਹਿਸਾਬ ਦੇ ਨਾਲ ਕਾਸਟਿਕ ਸੋਡਾ ਪਾ ਕੇ ਚੰਗੀ ਤਰ੍ਹਾਂ ਰਗੜਨਾ ਪੈਣਾ, ਇਹਨਾਂ ਦੀ ਜ਼ਬਾਨਾਂ ਬੰਦ ਕਰਾਉਣੀਆਂ ਪੈਣੀਆਂ। ਦਾੜ੍ਹੀਆਂ ਬੱਧੀਆਂ ਨੇ, ਉਹਨੂੰ ਖੋਲ੍ਹਣਾ ਪੈਣਾ। ਇਹਨਾਂ ਨੇ ਦਾੜ੍ਹੀਆਂ ਨੂੰ ਨਹੀਂ, ਇਹਨਾਂ ਨੂੰ ਤਾਲੇ ਲਾਏ ਅਕਲ ਨੂੰ, ਉਹ ਤਾਲੇ ਵੀ ਖੋਲ੍ਹਣੇ ਪੈਣੇ ਆ।
ਪੰਜਾਬ 'ਚ ਆਏ ਦਿਨ ਹੀ ਸੋਸ਼ਲ ਮੀਡੀਆ ਤੇ ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਵੀਡੀਓ ਸਾਹਮਣੇ ਆ ਰਹੀਆਂ ਨੇ, ਜਿਸ ਵਿੱਚ ਛੋਟੀ ਜਾਤੀ ਨੂੰ ਲੈ ਕੇ ਬਹੁਤ ਸਾਰੇ ਲੋਕਾਂ ਵੱਲੋਂ ਕਮੈਂਟ ਜਿਹੜੇ ਨੇ ਉਹ ਕੀਤੇ ਜਾਂਦੇ ਨੇ। ਹਾਲਾਂਕਿ ਇਸ ਨੂੰ ਲੈ ਕੇ ਅੰਮ੍ਰਿਤਸਰ ਦੇ ਇੱਕ ਪਿੰਡ ਦੇ ਵਿੱਚ ਬਹੁਤ ਵੱਡਾ ਵਿਵਾਦ ਵੇਖਣ ਨੂੰ ਮਿਲਿਆ, ਜਿਸ ਤੋਂ ਬਾਅਦ ਉਸ ਜਗ੍ਹਾ ਦੇ ਉੱਤੇ ਜੋ ਵੀਰ ਦਵਿੰਦਰ ਜੀ ਨੇ ਉੱਥੇ ਪਹੁੰਚੇ ਤੇ ਉੱਥੇ ਪਹੁੰਚਣ ਤੋਂ ਬਾਅਦ ਜੋ ਹਾਲਾਤ ਬਣੇ ਉਸ ਬਾਬਤ ਅਸੀਂ ਗੱਲਬਾਤ ਜ਼ਰੂਰ ਕਰਾਂਗੇ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਜੀ,
ਆਏ ਦਿਨ ਹੀ ਸੋਸ਼ਲ ਮੀਡੀਆ ਤੇ ਜੋ ਤਸਵੀਰਾਂ ਸਾਹਮਣੇ ਆਉਂਦੀਆਂ ਨੇ, ਕਿਸ ਤਰ੍ਹਾਂ ਸਮਝਦੇ ਹੋ ਉਸ ਨੂੰ? ਔਰ ਜਿਹੜਾ ਪਿੰਡ ਦੀ ਤਸਵੀਰ ਤੁਸੀਂ ਦਿਖਾ ਰਹੇ ਸੀ ਜਾਂ ਪਿੰਡ ਦੀ ਜਿਹੜੀ ਆਡੀਓ ਵੀਡੀਓ ਜਿਹੜੀ ਵਾਇਰਲ ਹੋਈ ਹੈ, ਉਹ ਕੀ ਸੀਗਾ ਸਾਰਾ ਮਾਮਲਾ?
ਵੀਰ ਜੀ, ਗੱਲ ਇਸ ਤਰ੍ਹਾਂ ਕਿ ਇਹ ਜਿਹੜੀ ਜੰਗ ਆ ਕਮੈਂਟਾਂ ਤੋਂ ਸ਼ੁਰੂ ਹੋਈ। ਕਮੈਂਟ ਰਜਾਈ 'ਚ ਬਹਿ ਕੇ ਕਰ ਦਿੰਦੇ ਆ, ਕੋਈ ਵਿਚਾਰਾ ਖੇਤਾਂ 'ਚ ਬੈਠਾ ਹੁੰਦਾ ਉਹ ਕਰ ਦਿੰਦਾ ਕਮੈਂਟ। ਉਹਦੇ ਪਿਛਲੇ ਵਜ੍ਹਾ ਕੀ ਆ, ਸੱਚਾ ਕੌਣ ਆ, ਝੂਠਾ ਕੌਣ ਆ, ਬਿਲਕੁਲ ਹੀ ਆਪਾਂ ਦੇ ਲੋਕ ਦੇਖਦੇ। ਇਹ ਕਮੈਂਟਾਂ ਤੋਂ ਜੰਗ ਸ਼ੁਰੂ ਹੋਈ ਤੇ ਪੱਗਾਂ ਤੱਕ ਪਹੁੰਚ ਗਈ, ਦੋ ਭਾਈਚਾਰਿਆਂ ਦੀ ਪਾੜ ਤੱਕ ਪਹੁੰਚ ਗਈ। ਹੋਇਆ ਇਦਾਂ ਵੀ ਇਹ ਨੇੜੇ ਇੱਥੇ ਇੱਕ ਪਿੰਡ ਪੈਂਦਾ ਸਾਰੰਗੜਾ, ਉਥੋਂ ਦੇ ਇੱਕ ਸਰਪੰਚ ਨੇ, ਹੁਣ ਇੱਕ ਸਰਪੰਚ ਪਿੰਡ ਦਾ ਚੁਣਿੰਦਾ ਇਨਸਾਨ ਹੁੰਦਾ, ਉਹ ਪਿੰਡ ਦੀ ਮਾਂ ਹੁੰਦਾ, ਉਹਨੇ ਧੀਆਂ ਭੈਣਾਂ ਨੂੰ ਬੜੀ ਹੀ ਭੱਦੀ ਸ਼ਬਦਾਵਲੀ ਵਰਤੀ, ਜਾਤੀ ਸੂਚਕ ਇਹੋ ਜਿਹੇ ਮਤਲਬ ਸ਼ਬਦ ਵਰਤੇ ਕਿ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਉਸ ਚੀਜ਼ ਦੀ ਨਿਖੇਧੀ ਹੋਈ। ਜਿਸ ਭਾਈਚਾਰੇ ਨੂੰ ਬਿਲੋਂਗ ਕਰਦਾ, ਜ਼ਿਮੀਂਦਾਰ ਭਾਈਚਾਰੇ ਨੇ ਵੀ ਵੱਡੇ ਲੈਵਲ ਤੇ ਉਹਦੀ ਨਿਖੇਧੀ ਕੀਤੀ ਹੈ। ਲੇਕਿਨ ਜ਼ਿਮੀਂਦਾਰ ਭਾਈਚਾਰੇ ਦੇ ਵਿੱਚ ਕੋਈ ਚੁਣਿੰਦੇ ਬੰਦੇ ਨੇ, ਸਾਰਾ ਭਾਈਚਾਰਾ ਮਾੜਾ ਨਹੀਂ ਹੈ ਤੇ ਲੋਕਾਂ ਦਾ ਪੇਟ ਪਾਲਣ ਵਾਲਾ ਤੇ ਕਿਸਾਨ ਤੇ ਮਜ਼ਦੂਰ ਦਾ ਰਿਸ਼ਤਾ ਜਿਹੜਾ ਨਾ ਉਹ ਭਰਾਵਾਂ ਵਾਲਾ, ਜੇ ਉਹ ਸੱਜਾ ਤੇ ਉਹ ਖੱਬਾ, ਦੋਵੇਂ ਭਰਾਵਾਂ ਦਾ ਵਾ, ਦੋਵਾਂ ਤੋਂ ਬਿਨਾਂ ਗੁਜ਼ਾਰਾ ਨਹੀਂ ਹੈ। ਲੇਕਿਨ ਇਹ ਪੂਰੀ ਕਮਿਊਨਿਟੀ ਬਦਨਾਮ ਹੁੰਦੀ ਹੈ। ਜੇ ਇੱਕ ਮਤਲਬ ਮਜ਼ਦੂਰ ਵਰਗ ਦਾ ਬੰਦਾ ਜਵਾਬ ਦਿੰਦਾ ਤਾਂ ਉਹ ਕਹਿੰਦੇ ਤੁਹਾਡੇ, ਤੇ ਜੇ ਕੋਈ ਮੇਰੇ ਵਰਗਾ ਮਜ਼ਦੂਰ ਵਰਗ ਦਾ ਬੰਦਾ ਉਹ ਕਹਿੰਦਾ ਤੁਹਾਡੇ, ਵੱਜਦਾ ਤੁਹਾਡੇ ਹੀ ਆ। ਹਾਲਾਂਕਿ ਉਹ ਪੂਰੀ ਕਮਿਊਨਿਟੀ ਦਾ ਹੁੰਦਾ, ਉਹ ਇੱਕ ਹੁੰਦਾ। ਇਸ ਕਰਕੇ ਇਹ ਵੱਡੀ ਗੱਲ ਆ ਕਿ ਸਾਡੇ ਲੋਕ ਸਮਝ ਕੇ ਵੀ ਕਈ ਲੋਕ ਨਹੀਂ ਸਮਝਦੇ। ਅੱਜ ਜੇ ਸਾਡੇ ਜ਼ਿਮੀਂਦਾਰਾਂ ਦੇ ਪੁੱਤ ਪੜ੍ਹੇ ਲਿਖ ਗਏ ਆ ਨਾ, ਉਹਨਾਂ ਦੇ ਨਾਲ ਨਾਲ ਕਿਤੇ ਨਾ ਕਿਤੇ ਉਹ ਕੁਝ ਕੁ ਚੁਣਿੰਦਾ ਬੰਦਿਆਂ ਦੇ ਵਿੱਚ ਇਹ ਘਟੀਆ ਮਾਨਸਿਕਤਾ ਵੀ ਘਰ ਕਰ ਗਈ ਹੈ ਕਿ ਚਾਰ ਜਮਾਤਾਂ ਪੜ੍ਹ ਜ਼ਰੂਰ ਗਏ ਨੇ, ਪਰ ਉਹਨਾਂ 'ਚੋਂ ਜਾਤ ਪਾਤ ਵਾਲਾ ਕਿੱਲਾ ਅੱਜ ਵੀ ਨਹੀਂ ਗਿਆ।
ਲੇਕਿਨ ਦਵਿੰਦਰ ਜੀ, ਜਿਹੜਾ ਵਿਅਕਤੀ ਵੱਲੋਂ ਗਾਲਾਂ ਕੱਢੀਆਂ ਜਾ ਰਹੀਆਂ ਸਨ ਜਾਂ ਖੁੱਲੀ ਚੁਣੌਤੀ ਦਿੱਤੀ ਜਾ ਰਹੀ ਸੀ, ਉਹ ਕੋਈ ਪਾਰਟੀ ਨੂੰ ਬਿਲੋਂਗ ਕਰਦਾ ਸੀ?
ਹਾਂ, ਮੌਜੂਦਾ ਜਿਹੜੀ ਇਸ ਵੇਲੇ ਪੰਜਾਬ ਦੇ ਵਿੱਚ ਸਰਕਾਰ ਚੱਲ ਰਹੀ ਹੈ, ਨੈਚੁਰਲੀ ਉਹਨਾਂ ਦੀ ਸਪੋਰਟ ਕਰਦੇ ਹੋ।
ਕੀ ਲੱਗਦਾ ਕਿ ਉਹ ਫਿਰ ਸੱਤਾ ਦੇ ਨਸ਼ੇ 'ਚ ਤੇ ਨਹੀਂ ਇਹ ਸਭ ਕੁਝ ਬੋਲੀ ਜਾ ਰਿਹਾ?
ਦੇਖੋ, ਇਹ ਵੱਡੀ ਗੱਲ ਨਹੀਂ ਆ, ਸੱਤਾ ਦਾ ਨਸ਼ਾ ਵਿੱਚ ਜਦੋਂ ਜਦੋਂ ਵੀ ਹੁੰਦਾ ਵਾ, ਇਹ ਬਥੇਰਾ ਨੂੰ ਹੰਕਾਰ ਹੁੰਦਾ ਕਈਆਂ ਗੱਲਾਂ ਦਾ।
ਲੇਕਿਨ ਇਹ ਤਾਂ ਕਹਿੰਦੇ ਸੀ ਅਸੀਂ ਆਮ ਲੋਕ ਆ, ਆਮ ਲੋਕਾਂ ਦੇ ਘਰਾਂ ਚੋਂ ਨਿਕਲੇ, ਆਮ ਲੋਕਾਂ ਦੇ ਘਰਾਂ 'ਚ ਹੀ ਰਵਾਂਗੇ, ਤੇ ਫਿਰ ਆਮ ਲੋਕਾਂ ਨੂੰ ਗਾਲਾਂ ਕੱਢਦੇ ਨਜ਼ਰ ਆ ਰਹੇ ਨੇ।
ਨਹੀਂ, ਆਮ ਤੋਂ ਖਾਸ ਹੋਣ ਲੱਗਿਆ ਮਿੰਟ 5 ਹੀ ਲੱਗਦੇ ਆ, ਤੇ ਇਹਨਾਂ ਕੋਲ 5 ਸਾਲ ਆ, ਉਹਦੇ ਵਿੱਚ ਵੀ 1.5 ਸਾਲ ਰਹਿ ਗਿਆ। ਠੀਕ ਹੈ ਕਿ ਨਹੀਂ? ਇਹ ਸਰਕਾਰਾਂ ਤੇ ਆਉਂਦੀਆਂ ਜਾਂਦੀਆਂ ਰਹਿੰਦੀਆਂ, ਤੁਹਾਨੂੰ ਪਿੱਛੋਂ ਪੰਪ ਦੇਣ ਵਾਲੇ ਆਉਂਦੇ ਜਾਂਦੇ ਰਹਿਣਗੇ, ਰਹਿਣਾ ਤੁਸੀਂ ਪਿੰਡ ਵਿੱਚ ਹੀ ਆ।
ਰਹਿਣਾ ਤੁਸੀਂ ਉਹ ਹੁਣ ਸਰਪੰਚ ਨੂੰ ਪੁੱਛੋ ਜਾ ਕੇ, ਜਿਹੜਾ ਕਹਿੰਦਾ ਸੀ ਤੂੰ ਬਾਹਰ ਨਿਕਲ, ਤੂੰ ਬਾਹਰ ਨਿਕਲ, ਜਿੱਦਣ ਫਿਰ ਅਸੀਂ ਗਏ ਸੀ ਫਿਰ ਬਾਹਰ ਨਿਕਲਿਆ ਕਿਉਂ ਨਹੀਂ?
ਨਿਕਲਿਆ ਨਹੀਂ, ਵਾਕਈ ਨਹੀਂ ਨਿਕਲਿਆ।
ਤੂੰ ਸਾਰਾ ਮੀਡੀਆ ਜਾਣਦਾ ਵਾ, ਪਤਾ ਲੱਗ ਗਿਆ ਸਾਰਿਆਂ ਨੂੰ। ਜਿਸ ਵੱਡੇ ਲੈਵਲ ਤੇ ਇਹ ਆਡੀਓ ਵਾਇਰਲ ਕੀਤੀ ਗਈ ਹੈ ਚੈਨਲ ਤੇ, ਮੇਰਾ ਗਿਲਾ ਹੈ ਇਹਨਾਂ ਚੈਨਲਾਂ ਵਾਲਿਆਂ ਵੀਰਾਂ ਨੂੰ, ਇਹ ਗਿਲਾ ਮੇਰਾ ਕਿ ਜਿੰਨੀ ਵੱਡੇ ਲੈਵਲ ਤੇ ਉਹਦੀ ਆਡੀਓ ਵਾਇਰਲ ਕੀਤੀ ਤੁਸੀਂ ਸਾਰੇ ਲੋਕਾਂ ਨੇ, ਐਕਸ਼ਨ ਕੀਤਾ ਸੀ ਉਹਨੇ, ਤੇ ਸਾਡਾ ਰਿਐਕਸ਼ਨ ਵੇਂਦੇ ਨਾ ਫਿਰ ਜਾ ਕੇ। ਉੱਥੇ ਸਾਰਾ ਹੀ ਮਜ਼ਦੂਰ ਵਰਗ, ਮਜ਼੍ਹਬੀ ਸਿੱਖ ਸਮਾਜ ਪਹੁੰਚਿਆ ਸੀ ਉੱਥੇ ਤੇ ਕਹਿੰਦੇ ਸੀ ਮਿੱਤਰਾ ਫਿਰ ਆ ਬਾਹਰ ਆਇਆ ਕਿਉਂ ਨਹੀਂ? ਹੁਣ ਚੀਕਾਂ ਵੱਜੀਆਂ ਪਈਆਂ ਇਹਨਾਂ ਦੀਆਂ।
ਪਰਚਾ ਦਰਜ ਕਰਵਾਇਆ?
ਗਾਲਾਂ, ਮੈਂ ਕਹਿੰਦਾ ਭਾਜੀ ਪਰਚਾ ਵੀ ਦਰਜ ਹੋਇਆ, ਦੋ ਬੰਦੇ ਜੇਲ੍ਹ ਵਿੱਚ ਵੀ ਗਏ ਆ। ਕੱਲ ਹੀ ਮਾਣਯੋਗ SC commission ਦੇ ਚੇਅਰਮੈਨ ਜਸਬੀਰ ਸਿੰਘ ਗੜੀ ਸਾਹਿਬ ਉਹਨਾਂ ਨੇ ਦੇਰ ਰਾਤ ਰਿਪੋਰਟ ਪੇਸ਼ ਕਰਨ ਨੂੰ ਕਿਹਾ, ਔਰ ਇੱਥੋਂ ਦੇ DSP ਸਾਹਿਬ ਹਲਕਾ ਫਤਿਹਗੜ੍ਹ ਰਾਜਾ ਸਾਂਸੀ ਦੇ ਔਰ SHO ਸਾਹਿਬ ਵੀ ਗਏ ਸੀ ਤੇ ਨਾਲ ਮੈਨੂੰ ਵੀ ਸੱਦਿਆ ਸੀ, ਆਪਾਂ ਵੀ ਕੱਲ ਗਏ ਆ। ਔਰ ਗੜੀ ਸਾਹਿਬ ਨੇ ਜਿੱਥੇ ਇਸ ਚੀਜ਼ ਦੀ ਨਿਖੇਧੀ ਕੀਤੀ ਆ, ਉੱਥੇ ਪੰਜਾਬ ਪੁਲਿਸ ਦੀ ਪ੍ਰਸ਼ੰਸਾ ਵੀ ਕੀਤੀ ਹੈ, ਕਿਉਂ ਵੀ ਉਹਨਾਂ ਨੇ ਬਹੁਤ ਜਲਦੀ ਜਿਹੜਾ ਵਾ ਐਕਸ਼ਨ ਲਿਆ। ਹੁਣ ਇੱਕ ਗੱਲ ਮੈਂ ਕਹਿਣਾ ਚਾਹੁੰਦਾ ਅੱਜ, ਦੇਖੋ ਮੇਰੇ ਵੀਰੋ, ਮੈਂ ਖਾਸ ਕਰਕੇ ਪੰਜਾਬ ਪੁਲਿਸ, ਕਿਉਂਕਿ ਇਸ ਵੇਲੇ ਮੇਰੇ ਖਿਆਲ ਦੇ ਨਾਲ ਜੇ ਜ਼ੁਲਮ ਨੂੰ ਨੱਥ ਪਾ ਸਕਦੀ ਤੇ ਸਾਡੀ ਪੰਜਾਬ ਪੁਲਿਸ ਹੀ ਹੈ। ਜੇਕਰ ਵੇਖੋ ਹੁਣ ਪੰਜਾਬ ਪੁਲਿਸ ਦੇ ਵਿੱਚ ਦੋ ਹੀ ਜਿਹੜੇ ਆ ਉਹ ਭਰਾ ਇਸ ਵੇਲੇ ਅਹੁਦਿਆਂ ਤੇ ਮਜ਼ਦੂਰ ਮਤਲਬ ਬਿਰਾਜਮਾਨ ਨੇ, ਜਾਂ ਉਹ ਕਿਸਾਨ ਦਾ ਪੁੱਤ ਬੈਠਾ ਜਾਂ ਮਜ਼ਦੂਰ ਦਾ ਪੁੱਤ ਬੈਠਾ, ਤੀਜਾ ਤੋਂ ਦੱਸ ਦੋ ਕੋਈ ਹੈਗਾ ਕੋਈ ਤੇ ਕੋਈ ਬਾਹਰੋਂ ਨੇਪਾਲੀ ਤਾਂ ਬੈਠਾ ਕੋਈ ਨਹੀਂ ਨਾ, ਸਾਡੇ ਆਪਣੇ ਹੀ ਹੈ। ਜੇਕਰ ਇਹ ਰਾਜਨੀਤੀ ਬੰਦਿਆਂ ਨੇ ਇਹ ਜਾਤ ਪਾਤ ਦੀ ਅੱਗ ਲਾ ਦਿੱਤੀ, ਸਾਡੇ ਧਾਰਮਿਕ ਆਗੂਆਂ ਨੇ ਭਾਈ ਸਾਹਿਬ ਅੱਗ ਲਾ ਦਿੱਤੀ, ਜੇ ਤੁਸੀਂ ਅਫਸਰ ਹੋ ਚਾਹੋ, ਕਿਉਂਕਿ ਅੱਜ ਦਾ ਜਿਹੜਾ PPS ਤੇ IPS ਅਫਸਰ ਹੈ ਨਾ, ਬੜਾ ਇੰਟੈਲੀਜੈਂਟ, ਪੜ੍ਹਿਆ ਲਿਖਿਆ, ਸੂਝਵਾਨ ਹੋ ਗਿਆ। ਪੁਰਾਣੇ ਲੰਮੇ ਢਿੱਡ ਮੋਟੇ ਢਿੱਡ ਵਾਲੇ ਤੇ ਕੁੰਡੀਆਂ ਮੁੱਛਾਂ ਵਾਲੇ ਉਹ ਗਏ, ਉਹ ਜ਼ਮਾਨਾ ਪਹਿਲਾਂ ਗਿਆ। ਹੁਣ ਜਿਹੜਾ ਆਇਆ ਨਾ ਵੈਲ ਐਜੂਕੇਟਡ ਆ, ਪਰਸਨੈਲਿਟਡ ਆ, ਪਤਾ ਲੱਗਦਾ ਕਿ ਯਾਰ ਕੋਈ ਅਫਸਰ ਤੁਰਿਆ ਆਉਣ ਡਿਆ। ਜੇ ਇਹ ਸਾਡਾ ਪੰਜਾਬ ਦਾ PPS IPS ਅਫਸਰ ਚਾਵੇ ਨਾ ਤੇ ਇਹ ਜਾਤ ਪਾਤ ਦਾ ਕਿੱਲਾ ਕੱਢ ਸਕਦਾ ਧੌਣ ਦੇ ਵਿੱਚੋਂ। ਜੇ ਕੋਈ ਫੁੱਲ ਨੂੰ ਫੁੱਲ ਤੇ ਕੰਡੇ ਨੂੰ ਕੰਡਾ ਕਵੇ। ਜੇ ਕਿਨੇ ਸੋਚਿਆ ਕਿ ਨਹੀਂ ਭਾਈ ਮੈਂ ਤਾਂ ਜੱਟ ਆ ਤੇ ਮੈਂ ਜੱਟਾਂ ਦਾ ਸਾਥ ਦੇਣਾ, ਤੇ ਫਿਰ ਉਹ ਅਫਸਰ ਮਾੜਾ। ਜੇ ਕਵੇ ਕਿ ਨਹੀਂ ਮੈਂ ਤਾਂ ਮਜ਼੍ਹਬੀ, ਮੈਂ ਤਾਂ ਮਜ਼੍ਹਬੀ ਦਾ ਸਾਥ ਦੇਣਾ, ਉਹ ਮਾੜਾ। ਜੇਕਰ ਇਹ ਦੋਵੇਂ ਕਹਿਣ ਵੀ ਅਸੀਂ ਇੱਕ ਦੂਜੇ ਦੇ ਭਰਾ ਵਾਂ, ਅੱਗ ਲਾਈ ਆ ਰਾਜਨੀਤਿਕ ਲੋਕਾਂ ਨੇ, ਅੱਗ ਲਾਈ ਆ ਧਾਰਮਿਕ ਆਗੂਆਂ ਨੇ, ਲੰਮਿਆਂ ਦਾੜ੍ਹਿਆਂ ਵਾਲੇ ਨੇ, ਅਸੀਂ ਕੱਟੀਆਂ ਦਾੜ੍ਹੀਆਂ ਵਾਲੇ ਇਹਨੂੰ ਖਤਮ ਕਰਾਂਗੇ ਪੰਜਾਬ ਦੇ ਵਿੱਚੋਂ। ਅੱਜ ਕਿਤੇ ਪੰਜਾਬ ਪੁਲਿਸ ਇਹ ਸਹੁੰ ਖਾ ਲੇ, ਪੰਜਾਬ ਦਾ DGP ਸਹੁੰ ਖਾ ਲੇ, ਮਤਲਬ ਇਹ ਵਾਲਾ ਕਹਾ ਵੀ ਮੈਂ ਖਤਮ ਕਰਨਾ ਜਾਤੀਵਾਦ ਦਾ ਕੀੜਾ ਪੰਜਾਬ ਚੋਂ, ਮਿੱਤਰਾ ਮਿੰਟ 5 ਲੱਗਦੇ ਆ, ਮਿੰਟ 5। ਜੇ ਨਸ਼ੇ ਨੂੰ ਨੱਥ ਪੈ ਸਕਦੀ ਹੈ ਨਾ, ਤੇ ਜਾਤ ਪਾਤ ਨੂੰ ਪਿੰਡਾਂ 'ਚ ਪਾੜ ਪਾਉਣ ਵਾਲਿਆਂ ਨੂੰ ਵੀ ਨੱਥ ਪੈ ਸਕਦੀ ਆ।
ਤੁਸੀਂ ਗੜੀ ਸਾਹਿਬ ਦਾ ਨਾਮ ਲਿੱਤਾ, ਗੜੀ ਸਾਹਿਬ ਨੇ ਉਦੋਂ ਕਿਉਂ ਨਹੀਂ ਕੋਈ ਐਕਸ਼ਨ ਲਿੱਤਾ ਜਦੋਂ ਗਿਆਨੀ ਹਰਪ੍ਰੀਤ ਸਿੰਘ ਨੂੰ ਬੜੇ ਭੱਦੇ ਸ਼ਬਦ ਇਸਤੇਮਾਲ ਕੀਤੇ ਗਏ ਭਰੀ ਸਟੇਜ ਦੇ ਵਿੱਚ? ਤੁਹਾਨੂੰ ਲੱਗਦਾ ਨਹੀਂ ਕਿ ਫਿਰ ਜਿਹੜਾ ਮੁੱਦਾ ਸਾਹਮਣੇ ਆ ਗਿਆ ਉਹਨੂੰ ਆਪਾਂ ਚੁੱਕ ਲੈਂਦੇ ਆ ਤੇ ਉਸਦੇ ਤੇ ਹਾਈਪ ਲੈ ਲੈਂਦੇ ਆ?
ਨਹੀਂ, ਦੋ ਚੀਜ਼ਾਂ ਮੇਰੇ ਵੀਰ, ਜਿਹੜਾ ਵੀ ਕੋਈ ਕਮਿਸ਼ਨ ਤੇ ਬਿਰਾਜਮਾਨ ਬੈਠਾ ਹੁੰਦਾ ਨਾ, ਉਹ ਆਪਣੇ ਆਪ ਕੋਈ ਫੈਸਲਾ ਨਹੀਂ ਲੈ ਸਕਦਾ। ਇੱਦਾਂ ਤੇ ਫਿਰ ਜੇ ਕਮਿਸ਼ਨ ਚੇਅਰਮੈਨ ਆਪਣੇ ਆਪ ਤੇ ਫੈਸਲਾ ਲਵੇ, ਇੱਦਾਂ ਤੇ ਦਿਨ ਚੜ੍ਹਦਾ ਨੂੰ ਮੈਂ ਕਹਿੰਦਾ ਅੱਧੇ ਲੋਕਾਂ ਨੂੰ ਐਸਸੀ ਐਕਟ ਲਾ ਦੇ।
ਕਮਿਸ਼ਨ ਉਦੋਂ ਐਕਸ਼ਨ ਲਏਗੀ ਜਦੋਂ ਕੋਈ ਸਾਡੇ ਤੁਹਾਡੇ ਵਰਗਾ ਬੰਦਾ ਜਾ ਕੇ ਉਹਨਾਂ ਨੂੰ ਸ਼ਿਕਾਇਤ ਕਰੇਗਾ। ਜਦ ਤੱਕ ਉਹਨਾਂ ਦੇ ਟੇਬਲ ਤੇ ਸ਼ਿਕਾਇਤ ਨਹੀਂ ਕਿਸੇ ਨੇ ਕੀਤੀ, ਤੁਸੀਂ ਅੱਜ ਸ਼ਿਕਾਇਤ ਕਰ ਦਿਓ, ਮੈਂ ਕਹਿੰਦਾ ਲੋਕਾਂ ਦੇ ਲਾਜ਼ਮੀ ਕਾਰਵਾਈ ਹੋਏਗੀ, ਇਹ ਮੇਰਾ ਭਰੋਸਾ ਹੈ। ਇਸ ਕਰਕੇ
ਲੇਕਿਨ ਗਿਆਨੀ ਹਰਪ੍ਰੀਤ ਸਿੰਘ ਨੂੰ ਇਸ ਤਰ੍ਹਾਂ ਦੀ ਸ਼ਬਦ ਇਸਤੇਮਾਲ ਕਰਨਾ ਠੀਕ ਲੱਗਦਾ ਤੁਹਾਨੂੰ?
ਦੇਖੋ, ਗੱਲ ਇਸ ਤਰ੍ਹਾਂ ਵਾ ਕਿ ਗਿਆਨੀ ਹਰਪ੍ਰੀਤ ਸਿੰਘ ਹੁਣੀ ਇੱਕ ਸਾਡੇ ਕੌਮ ਦੇ ਚੁਣੇ ਹੋਏ ਨੁਮਾਇੰਦਿਆਂ ਵਿੱਚੋਂ ਆ, ਬੜੇ ਵੱਡੇ ਤਖਤ ਦੇ ਉਹ ਸਰਮੌਰ ਜਥੇਦਾਰ ਰਹਿ ਚੁੱਕੇ ਨੇ ਉਹ ਬਤੌਰ ਜਥੇਦਾਰ। ਤੇ ਮੈਂ ਤੇ ਇਹ ਗੱਲ ਕਹਿਣਾ ਚਾਹੁੰਦਾ ਵਾਂ ਕਿ ਉਹਨਾਂ ਨੂੰ ਜਾਤੀ ਤੌਰ ਤੇ ਤੁਸੀਂ ਟਾਰਗੇਟ ਨਾ ਕਰੋ। ਪਾਰਟੀਆਂ ਆਈਆਂ ਨੇ, ਬਣਦੀਆਂ ਆਈਆਂ, ਟੁੱਟਦੀਆਂ ਵੀ ਆਈਆਂ ਨੇ, ਧੜੇਬੰਦੀਆਂ ਨਵੀਆਂ ਪੈਦਾ ਹੁੰਦੀਆਂ ਨੇ, ਪਰ ਜਦੋਂ ਕਿਤੇ ਕੱਲ੍ਹ ਨੂੰ ਲੋੜ ਪੈ ਗਈ ਨਾ, ਤੇ ਆਪਾਂ ਫੇਰ ਦੁਬਾਰਾ ਇਕੱਠੇ ਹੀ ਹੋਣਾ। ਅਸੀਂ ਕਹਿੰਦੇ ਹਾਂ ਵੀ ਸ਼੍ਰੋਮਣੀ ਅਕਾਲੀ ਦਲ ਅੱਗੇ ਵਧੇ, ਇਹ ਸਾਡੀ ਦਿਨ ਰਾਤ ਅਰਦਾਸ ਆ, ਪਰ ਇਸ ਤਰੀਕੇ ਨਾਲ ਨਾ ਵਧੇ ਜਿਸ ਤਰੀਕੇ ਨਾਲ ਵਧੇ ਆਪ ਨਹੀਂ।
ਕਿਹੜੀ ਸ਼੍ਰੋਮਣੀ ਅਕਾਲੀ ਦਲ ਅੱਗੇ ਵਧੇਗੀ? ਤਿੰਨ ਚਾਰ ਹੈਗੀਆਂ ਨਾ ਹੁਣ ਤਾਂ,
ਸ਼੍ਰੋਮਣੀ ਅਕਾਲੀ ਦਲ ਜਿਹੜੀ ਨਾ ਸਿੱਖਾਂ ਦੀ ਨੁਮਾਇੰਦਾ ਜਥੇਬੰਦੀ ਹੈ।
ਕਿਉਂਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਦੇ, ਸ਼੍ਰੋਮਣੀ ਅਕਾਲੀ ਦਲ ਦਾ ਨਵੇਂ ਪ੍ਰਧਾਨ, ਸ਼੍ਰੋਮਣੀ ਅਕਾਲੀ ਦਲ ਸੁਖਬੀਰ ਸਿੰਘ ਬਾਦਲ, ਸ਼੍ਰੋਮਣੀ ਅਕਾਲੀ ਦਲ, ਬਹੁਤ ਸਾਰੀਆਂ ਸ਼੍ਰੋਮਣੀ ਅਕਾਲੀ ਦਲ।
ਆਪਾਂ ਇਹ ਸੁਣੋ, ਜਿਨ੍ਹਾਂ ਨੇ ਤੁਸੀਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਲਾਇਆ, ਚੱਲ ਉਹਨਾਂ ਨੇ ਵੀ ਜਾਣਾ।
ਕਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰ ਰਹੇ ਹੋ ਤੁਸੀਂ? ਹੂੰ ਹੂੰ
ਜਿਨ੍ਹਾਂ ਨੇ ਮਗਰ ਬਾਦਲ ਲਾਇਆ, ਚੱਲ ਉਹਨਾਂ ਨੇ ਵੀ ਜਾਣਾ, ਬਾਦਲ ਚੱਲ ਗਿਆ।
ਹੂੰ ਹੂੰ
ਇਹ ਸਿੱਖਣ ਵਾਲੀ ਗੱਲ ਆ। ਲੇਕਿਨ ਸ਼੍ਰੋਮਣੀ ਅਕਾਲੀ ਦਲ ਸਰਮੌਰ ਸਿੱਖਾਂ ਦੀ ਜਥੇਬੰਦੀ ਹੈ, ਇੱਕ ਅਕਾਲ ਪੁਰਖ ਨੂੰ ਮੰਨਣ ਵਾਲੀ ਜਥੇਬੰਦੀ ਆ। ਸੋਧ ਕਰਨ ਦੀ ਲੋੜ ਆ, ਜਿਹੜੇ ਸੋਧ ਕਰਕੇ ਨਿਰੋਲ ਹੋ ਕੇ ਨਿਕਲਣਗੇ ਸਾਡੇ ਵਾਸਤੇ ਉਹ ਮੁਬਾਰਕ ਆ।
ਲੇਕਿਨ ਤੁਸੀਂ ਗਿਆਨੀ ਹਰਪ੍ਰੀਤ ਸਿੰਘ ਦੇ ਹੱਕ 'ਚ ਜਿੱਤ ਰਹੇ ਸੀ, ਉਸ ਤੋਂ ਬਾਅਦ ਫਿਰ ਵੀਡੀਓ ਸਾਹਮਣੇ ਆ ਗਈ ਜਿਸ ਵਿੱਚ ਉਹਨਾਂ ਵੱਲੋਂ ਬਹੁਤ ਭੱਦੀ ਸ਼ਬਦਾਵਲੀ ਇਸਤੇਮਾਲ ਕੀਤੀ ਗਈ। ਹਾਲਾਂਕਿ ਪਹਿਲਾਂ ਵਿਰਸਾ ਸਿੰਘ ਵਲਟੋਹਾ ਨੇ ਕੀਤੀ ਤੇ ਹੁਣ ਇੱਕ ਹੋਰ ਅਕਾਲੀ ਆਗੂ ਨੇ ਕਰਤੀ। ਤੁਹਾਨੂੰ ਲੱਗਦਾ ਕਿ ਸ਼ੋਭਾ ਦਿੰਦੀ ਹੈ ਕਿਸੇ ਜਥੇਦਾਰ ਨੂੰ ਜਾਂ ਸਾਬਕਾ ਜਥੇਦਾਰ ਨੂੰ?
ਉਹ ਮੇਰੇ ਵੀਰ, ਮੇਰੀ ਗੱਲ ਸੁਣੋ, ਮੈਂ ਅੱਜ ਗੁਰੂ ਸਾਹਿਬ ਦਾ ਪ੍ਰਕਾਸ਼ ਦਿਹਾੜਾ, ਬੜਾ ਪਵਿੱਤਰ ਦਿਹਾੜਾ, ਅੱਜ ਮੈਂ ਕਿਸੇ ਦੀ ਨਿੰਦਿਆ ਚੁਗਲੀ ਨਹੀਂ ਕਰਨਾ ਚਾਹੁੰਦਾ।
ਤੁਸੀਂ ਇਕੱਠੇ ਹੋਣ ਦੀ ਗੱਲ ਕਰ ਰਹੇ ਹੋ, ਮੈਂ ਤਾਂ ਕਰਕੇ ਪੁੱਛ ਰਿਹਾ।
ਪਰ ਜੇਕਰ ਤੁਸੀਂ ਸੁਣੋ, ਮੈਂ ਦੇਣ ਲੱਗਾ ਨਾ ਤੁਹਾਨੂੰ, ਪਰ ਮੈਂ ਜਵਾਬ ਦੇਣ ਲੱਗਾ ਤੁਹਾਨੂੰ ਫਿਰ ਵੀ।
ਸਰ, ਨਿੰਦਾ ਚੁਗਲੀ ਨਹੀਂ ਕਰਨਾ ਚਾਹੁੰਦੇ ਦਵਿੰਦਰ ਜੀ, ਲੇਕਿਨ ਜਿਹੜਾ ਜਵਾਬ ਹੈ ਉਹ ਤੇ ਬਣਦਾ ਹੀ ਹੈ ਨਾ। ਹਾਂ।
ਹੁਣ ਸੁਣੋ, ਪਹਿਲੀ ਗੱਲ ਤੇ ਇਹ ਆ ਮਿੱਤਰ ਪਿਆਰੇ, ਉਹ ਜਿਹੜਾ ਬੰਦਾ ਬਕਵਾਸ ਕਰ ਰਿਹਾ ਨਾ, ਉਹ ਕੋਈ ਸ਼੍ਰੋਮਣੀ ਅਕਾਲੀ ਦਲ ਦਾ ਚੁਣਿਆ ਨੁਮਾਇੰਦਾ ਨਹੀਂ ਆ, ਕੋਈ ਲੀਡਰ ਨਹੀਂ ਆ ਉਹ।
ਹੂੰ
ਉਹ ਤਾਂ ਬਸ ਹੁਣ ਮੇਰੇ ਖਿਆਲ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਤੋਂ ਹੁਣ ਉਹ ਇਹੋ ਜਿਹੇ ਬੁਲਾਰੇ ਰਹਿ ਹੀ ਨਹੀਂ ਗਏ ਵੀ ਆਮ ਬੰਦੇ ਨੂੰ ਚਾੜ ਦਿੰਦੇ ਜਿਹਨੂੰ ਪਤਾ ਨਹੀਂ ਮੈਂ ਬੋਲਣਾ ਕੀ ਆ।
ਹੂੰ ਹੂੰ
ਉਹ ਬਸ ਉਹ ਇਹ ਸੋਚਦੇ ਨੇ ਵੀ ਮਤਲਬ ਮੈਂ ਪਤਾ ਤੱਤੇ ਬਿਆਨ ਦੇਵਾਂਗਾ ਤੇ ਪਤਾ ਨਹੀਂ ਮੇਰੀ ਤਾੜੀਆਂ ਵੱਜ ਜਾਣਗੀਆਂ ਨੇ।
ਹੂੰ
ਪਰ ਉਹਨਾਂ ਨੇ ਅਗਲੇ ਬੰਦੇ ਨੂੰ ਨੀਵਾਂ ਹੁਣ ਮਰਾਸੀ ਕਹਿ ਕੇ ਸੰਬੋਧਨ ਕੀਤਾ।
ਹੂੰ
ਤੇ ਜਿੱਦਣ ਵੋਟਾਂ ਲੈਣੀਆਂ ਨਾ ਮਰਾਸੀ ਭਰਾਓ, ਤੁਹਾਡੇ ਘਰਾਂ 'ਚ ਇਹਨਾਂ ਨੇ ਆਉਣਾ ਵਾ।
ਅਸੀਂ ਨਹੀਂ ਆਉਣਾ, ਉਹਨਾਂ ਨੇ ਆਉਣਾ।
ਨਹੀਂ, ਮੈਂ ਤੇਰੇ ਉਂਗਲ ਨਹੀਂ ਕਰਨ ਡਿਆ, ਮੈਂ ਨਾਲ ਕਰਨ ਡਿਆ, ਠੀਕ ਆ।
ਉਂਗਲ ਤੁਸੀਂ ਮੇਰੇ ਨਾਲ ਕਰ ਰਹੇ ਹੋ।
ਇਸ ਕਰਕੇ ਇਹਨਾਂ ਨੇ ਤੁਹਾਡੇ ਆਉਣਾ ਵੋਟਾਂ ਲੈਣ, ਤੇ ਉਹ ਆਪਣਾ ਜਿਹੜਾ ਤੁਸੀਂ ਉਹ ਕੱਢਦੇ ਹੁੰਦੇ ਨਾ ਹਥਿਆਰ, ਤਿਆਰ ਬਰ ਤਿਆਰ ਰੱਖਿਓ, ਤੇ ਇਹਨਾਂ ਨੂੰ ਪੁੱਛਾਂਗੇ ਇਹਨਾਂ ਨੂੰ ਕਿ ਮਿੱਤਰ ਦੱਸ ਪਹਿਲਾਂ ਪਹਿਲਾਂ ਤੇ ਉਹਦਾ ਹਿਸਾਬ ਦਿਓ, ਵੋਟਾਂ ਤੁਹਾਨੂੰ ਬਾਅਦ ਚ ਦੇਵਾਂਗੇ ਅਸੀਂ। ਤੇ ਇਹ ਕਰਕੇ ਇਹਨਾਂ ਨੂੰ ਹਿਸਾਬ ਦੇਣਾ ਪੈਣਾ।
ਕੀ ਲੱਗਦਾ ਨਹੀਂ ਇਹੀ ਗਲਤੀਆਂ ਕਰਕੇ ਇੱਕ ਦੋ ਸੀਟਾਂ ਤੇ ਰਹਿ ਗਏ? ਤੁਹਾਨੂੰ ਲੱਗਦਾ ਨਹੀਂ ਸ਼੍ਰੋਮਣੀ ਅਕਾਲੀ ਦਲ?
ਗੱਲ ਇਸ ਤਰ੍ਹਾਂ ਮੇਰੇ ਵੀਰ, ਮੈਂ ਤੁਹਾਡੇ ਨਾਲ ਪਹਿਲਾਂ ਵੀ ਕਿਹਾ ਸੀ, ਇਹਨਾਂ ਨਾਲ ਰੱਬ ਰੁੱਸਿਆ ਹੋਇਆ, ਰੱਬ ਨੂੰ ਮਨਾਉਣ ਦੀ ਗੱਲ ਕਰਨ, ਇਹ ਤੋੜ ਤੋੜ ਮਰੋੜ ਜਿਹੜੇ ਨਾ ਉਹ
ਰੱਬ ਨੂੰ ਮਨਾ ਤੇ ਰਹੇ, ਕਦੀ ਝਾੜੂ ਮਾਰਦੇ ਨਜ਼ਰ ਆਉਂਦੇ, ਕਦੀ ਕਹਿੰਦੇ ਨੇ ਆ ਕਿ ਸਿਕਿਉਰਟੀਆਂ ਕਰਦੇ ਹੋਏ ਨਜ਼ਰ ਆਉਂਦੇ, ਕਦੀ ਸੇਵਾਦਾਰ ਦੀ ਵਰਦੀ ਪਾ ਕੇ ਸਭ ਬਾਹਰ ਬੈਠੇ ਹੋਏ ਨਜ਼ਰ ਆਉਂਦੇ। ਕਰਦੇ ਤੇ ਪਿਆ ਜੀ, ਹੋਰ ਕਿੱਦਾਂ ਰੱਬ ਨੂੰ ਮਨਾਉਣ?
ਐਦਾਂ ਨਹੀਂ ਰੱਬ ਨੂੰ ਮੰਨਣਾ, ਰੱਬ ਕਰਮ ਕਾਂਡ ਦਾ ਨਹੀਂ ਮੰਨਦਾ। ਇਹ ਤਾਂ ਦੁਨੀਆ ਸਾਹਮਣੇ ਆ ਨਾ, ਕਦੇ ਇੱਧਰ ਪਲਸਤਰ ਲਾ ਲਿਆ ਤੇ ਕਦੇ ਥੱਲੇ ਲਾ ਲਿਆ, ਕਦੇ ਉੱਤੇ ਲਾ ਲਿਆ, ਇਹ ਦੁਨੀਆਦਾਰੀ ਆ। ਪਰ ਇਹਦੇ ਅੰਦਰ ਚਤਰਾਈ ਆ।
ਜੇ ਤੁਸੀਂ ਰੱਬ ਨੂੰ ਮਨਾਉਣਾ ਨਾ, ਤਾਂ ਫਿਰ ਜਿਹੜੇ ਤੁਹਾਡੇ ਇਹ ਆਲੇ ਦੁਆਲੇ ਕੜਛੇ ਖੜਕਣ ਡੇ ਨਾ, ਇਹਨਾਂ ਨੂੰ ਮਾਂਜਣਾ ਪੈਣਾ ਚੰਗੇ, ਔਰ ਰੇਤੇ ਨਾਲ ਨਹੀਂ, ਇਹਨਾਂ ਨੂੰ ਤਾਂ ਮੇਰੇ ਹਿਸਾਬ ਦੇ ਨਾਲ ਕਾਸਟਿਕ ਸੋਡਾ ਪਾ ਕੇ ਚੰਗੀ ਤਰ੍ਹਾਂ ਰਗੜਨਾ ਪੈਣਾ। ਇਹਨਾਂ ਦੀ ਜ਼ਬਾਨਾਂ ਬੰਦ ਕਰਾਉਣੀਆਂ ਪੈਣੀਆਂ, ਦਾੜੀਆਂ ਬੱਧੀਆਂ ਨੇ ਉਹਨੂੰ ਖੋਲ੍ਹਣਾ ਪੈਣਾ। ਇਹ ਇਹਨਾਂ ਨੇ ਦਾੜੀਆਂ ਨੂੰ ਨਹੀਂ, ਇਹਨਾਂ ਨੂੰ ਤਾਲੇ ਲਾਏ ਅਕਲ ਨੂੰ, ਉਹ ਤਾਲੇ ਵੀ ਖੋਲ੍ਹਣੇ ਪੈਣੇ ਆ, ਜੰਗ ਮਾਰ ਗਿਆ ਇਹਨਾਂ ਨੂੰ। ਇਸ ਕਰਕੇ ਸਭੇ ਛੱਡ ਸਿਆਣਪਾਂ ਗੁਰ ਕੀ ਪੈਰੀ ਪਾਹੇ, ਗੁਰਬਾਣੀ ਕਹਿੰਦੀ ਆ। ਇਸ ਕਰਕੇ ਮੇਰੇ ਵੀਰ, ਇਹਨਾਂ ਨੂੰ ਆਪਣੀਆਂ ਸਿਆਣਪਾਂ ਛੱਡ ਕੇ ਸੱਚੇ ਮਨੋਂ ਇਹ ਜਨਤਾ ਦੇ ਮਤਲਬ ਨਾ ਪੈਰਾਂ ਦੇ ਵਿੱਚ ਡਿੱਗ ਜਾਣਾ ਚਾਹੀਦਾ। ਕਿਉਂਕਿ ਵੇਖੋ, ਅਸੀਂ ਸਹੁੰ ਖਾ ਲਈਏ ਗੁਰੂ ਦੀ ਤਾਂ ਸਾਨੂੰ ਸੰਗਤ ਬਚਾ ਸਕਦੀ ਹੈ, ਕਿਉਂਕਿ ਗੁਰੂ ਦੀ ਸੰਗਤ ਦੀ ਕਦੇ ਗੁਰੂ ਮੋੜਦਾ ਨਹੀਂ। ਲੇਕਿਨ ਇਹਨਾਂ ਨੇ ਸੰਗਤ ਨੂੰ ਨਾਰਾਜ਼ ਕੀਤਾ, ਹੁਣ ਨਾ ਇਹਨਾਂ ਨੂੰ ਗੁਰੂ ਬਚਾ ਸਕਦਾ ਤੇ ਨਾ ਇਹਨਾਂ ਨੂੰ ਰੱਬ ਬਚਾ ਸਕਦਾ ਵਾ। ਜੇ ਬਚਾ ਸਕਦੀ ਤਾਂ ਸੰਗਤ ਹੀ ਬਚਾ ਸਕਦੀ ਆ। ਅੱਜ ਵੀ ਸੱਚੇ ਮਨ ਦੇ ਨਾਲ ਤੁਸੀਂ ਸੰਗਤ ਦੇ ਵਿੱਚ ਵਿਚਰੋ, ਠੀਕ ਆ, ਤੇ ਸੰਗਤ ਵਿੱਚ ਨਾਲ ਹੀ ਤੁਹਾਡਾ ਨਿਪਟਾਰਾ ਹੋਣਾ, ਤਾਂ ਗੁਰੂ ਨੇ ਕਿਰਪਾ ਕਰ ਦੇਣੀ ਮੇਰੇ ਭਰਾ।
ਬਿਲਕੁਲ ਬਿਲਕੁਲ, ਗੁਰੂ ਜਿਹੜਾ ਹੈ ਕਿਰਪਾ ਜ਼ਰੂਰ ਕਰੇਗਾ, ਲੇਕਿਨ ਕਿਤੇ ਨਾ ਕਿਤੇ ਲਗਾਤਾਰ ਹੀ ਪੰਜਾਬ ਦੇ ਵਿੱਚ ਜਾਤੀਵਾਦਕ ਜੋ ਸ਼ਬਦ ਇਸਤੇਮਾਲ ਕੀਤੇ ਜਾ ਰਹੇ ਨੇ, ਉਸ ਨੂੰ ਲੈ ਕੇ ਬਹੁਤ ਸਾਰੀਆਂ ਸੋਸ਼ਲ ਮੀਡੀਆ ਤੇ ਵੀਡੀਓ ਜਿਹੜੀਆਂ ਨੇ ਉਹ ਵਾਇਰਲ ਹੁੰਦੀਆਂ ਹੋਈਆਂ ਨਜ਼ਰ ਆਉਂਦੀਆਂ ਨੇ। ਤੇ ਨਾਲ ਹੀ ਅੰਮ੍ਰਿਤਸਰ ਦੇ ਵਿੱਚ ਵੀ ਇੱਕ ਵੀਡੀਓ ਵਾਇਰਲ ਹੋਈ ਸੀ, ਜਿਸ ਤੋਂ ਬਾਅਦ ਲਗਾਤਾਰ ਹੀ ਵਿਰੋਧ ਜਿਹੜਾ ਸੀਗਾ ਉਸ ਸਰਪੰਚ ਦਾ ਜਿਹੜਾ ਸੀਗਾ ਉਹ ਕੀਤਾ ਗਿਆ ਸੀ। ਹੁਣ ਵੇਖਣਾ ਹੋਵੇਗਾ ਕਿ ਜਿਹੜਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੂੰ ਲੈ ਕੇ ਵਿਵਾਦ ਜਿਹੜਾ ਹੈ ਉਹ ਛਿੜਿਆ ਹੋਇਆ, ਉਹ ਕਦੋਂ ਤੱਕ ਥੰਮਦਾ ਹੈ, ਤੇ ਨਾਲ ਹੀ ਇਹ ਵੀ ਵੇਖਣਾ ਹੋਵੇਗਾ ਕਿ ਕਦੋਂ ਤੱਕ ਜੋ ਗੜੀ ਸਾਹਿਬ ਨੇ ਉਹ ਇਸ ਉੱਤੇ ਸੰਗਿਆਨ ਜਿਹੜਾ ਉਹ ਲੈਂਦੇ ਨੇ ਤੇ ਨਾਲ ਹੀ ਕਾਰਵਾਈ ਜਿਹੜੀ ਆ ਉਹ ਕਰਦੇ, ਤਾਂ ਸਮਾਂ ਦੱਸੇਗਾ। ਲੇਕਿਨ ਕਿਤੇ ਨਾ ਕਿਤੇ ਵਿਵਾਦ ਜਿਹੜਾ ਹੈ ਲਗਾਤਾਰ ਵਾਧਾ ਹੋਇਆ ਨਜ਼ਰ ਆ ਰਿਹਾ। ਕੈਮਰਾ ਪਰਸਨ ਸਾਹਿਬਪ੍ਰੀਤ ਨਾਲ ਗੁਰਪ੍ਰੀਤ ਸਿੰਘ, punjabi lok channel, ਅੰਮ੍ਰਿਤਸਰ ਸਾਹਿਬ।